ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਦਵਾਂਗੀ ਤੁਹਾਡੇ ਸਵਾਲਾਂ ਦੇ ਜਵਾਬ ਜਿਹੜੇ armhole ਤੇ ਤੀਰੇ ਨੂੰ ਲੈ ਕੇ ਨੇ। ਜ਼ਿਆਦਾਤਰ ਕਮੈਂਟ ਵਿੱਚ ਤੁਸੀਂ ਇਹੀ ਗੱਲ ਪੁੱਛਦੇ ਹੋ ਕਿ ਦੀਦੀ, ਤੁਸੀਂ ਜਿਹੜਾ ਫਰੰਟ ਵਾਲਾ ਪੱਲਾ ਆ, kameez ਦਾ ਅਗਲਾ ਪਾਸਾ, ਇਹਦੀ ਤੁਸੀਂ ਕਾਟ ਜ਼ਿਆਦਾ ਪਾਉਂਦੇ ਹੋ ਤੇ ਬੈਕ ਪੱਲੇ ਦੀ ਤੁਸੀਂ ਕਾਟ ਪਾਉਂਦੇ ਨਹੀਂ, ਤੇ ਇਹਦੇ ਨਾਲ ਜਿਹੜਾ ਬੈਕ ਪੱਲਾ ਵੱਡਾ ਹੋ ਜਾਂਦਾ ਤੇ ਫਰੰਟ ਪੱਲਾ ਛੋਟਾ ਹੋ ਜਾਂਦਾ, ਫਿਰ ਤੁਸੀਂ ਉਹਦੀ ਤੀਰੇ ਦੀ ਜਿਹੜੀ ਉੱਪਰ ਵਾਲੀ ਸਿਲਾਈ ਆ ਉਹ ਕਿੱਦਾਂ ਲਗਾਉਂਦੇ ਹੋ? ਠੀਕ ਆ, ਮੈਂ ਤੁਹਾਨੂੰ ਪ੍ਰੋਪਰ ਇਹਦੀ ਸਿਲਾਈ ਲਗਾ ਕੇ ਦਿਖਾਉਂਗੀ ਔਰ ਜਿਹੜੀ ਆਪਾਂ ਮੋਢੇ ਦੀ ਸਿਲਾਈ, ਜਿਹੜੀ ਤੀਰੇ ਵਾਲੀ ਸਿਲਾਈ ਆ, ਇਹ ਵੀ ਤੁਹਾਨੂੰ ਲਗਾਉਣੀ ਦੱਸਾਂਗੀ ਔਰ ਆਪਾਂ armhole ਤੇ ਕਿੰਨੀ ਕਾਟ ਪਾਉਣੀ ਆ ਇਹ ਵੀ ਦੱਸਾਂਗੀ। ਠੀਕ ਆ, ਤੇ ਚਲੋ ਫਰੈਂਡ, ਸ਼ੁਰੂ ਕਰ ਲੈਂਦੇ ਆਪਾਂ ਆਪਣੀ ਅੱਜ ਦੀ ਵੀਡੀਓ। ਦੇਖੋ, ਇਹ ਮੇਰਾ ਫਰੰਟ ਨੈਕ ਆ, ਨੈਕ ਮੈਂ ਬਣਾ ਲਿਆ ਹੋਇਆ ਆ। ਤੇ ਫਰੈਂਡਸ, ਇਹਦੀ ਉੱਪਰ ਵਾਲੀ ਕਾਟ ਮੈਂ ਹਜੇ ਪਾਈ ਨਹੀਂ ਆ ਕਿਉਂਕਿ ਮੈਂ ਤੁਹਾਨੂੰ ਦਿਖਾਉਣਾ ਸੀਗਾ। ਤੇ ਇਹ ਜਿਹੜੀ ਕਾਟ ਆ, ਇਹ ਆਪਾਂ kameez ਗਲਾ ਬਣਾਉਣ ਤੋਂ ਬਾਅਦ ਵੀ ਪਾ ਸਕਦੇ ਆ ਤੇ ਗਲਾ ਬਣਾਉਣ ਤੋਂ ਪਹਿਲਾਂ ਵੀ ਪਾ ਸਕਦੇ ਆ। ਜ਼ਿਆਦਾਤਰ ਸੂਟਾਂ ਦੇ ਵਿੱਚ ਮੈਂ ਇਹ ਜਿਹੜੀ ਕਾਟ ਆ suit ਕੱਟਣ ਲੱਗਿਆਂ ਹੀ ਪਾ ਲੈਂਦੀ ਹੁੰਦੀ ਆ। ਸਿਰਫ ਤੁਹਾਨੂੰ ਦਿਖਾਉਣ ਦਾ ਕਰਕੇ ਮੈਂ ਇੱਥੇ ਕਾਟ ਪਾਈ ਨਹੀਂ ਸੀ ਅੱਜ। ਠੀਕ ਹੈ, ਤੇ ਦੇਖੋ, ਇਹਦੀ ਮੈਂ ਗਲੇ ਬਣਾ ਲਏ। ਗਲੇ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ ਹੈ? ਸਿੰਪਲੀ ਆਪਾਂ ਇਹਨੂੰ ਫੋਲਡ ਕਰ ਲੈਣਾ ਹੈ ਇਦਾਂ। ਤੇ ਫੋਲਡ ਕਰਨ ਤੋਂ ਬਾਅਦ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ ਅੱਧੇ ਇੰਚ ਦੀ। ਅੱਧੇ ਇੰਚ ਤੋਂ ਥੋੜ੍ਹੀ ਜਿਹੀ ਜ਼ਿਆਦਾ ਨਿਸ਼ਾਨੀ ਮੈਂ ਇੱਥੇ ਲਗਾਈ ਆ। ਤੇ ਇਹਨੂੰ ਆਪਾਂ ਬਿਲਕੁਲ ਐਂਡ ਤੱਕ, ਨੁੱਕਰ ਤੱਕ ਆਪਣੇ ਲੈ ਜਾਣਾ ਗਲੇ ਤੱਕ, ਉੱਪਰ ਤੱਕ। ਆਪਾਂ ਇਹ ਸਿਲਾਈ ਇਹਨੂੰ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਠੀਕ ਹੈ, ਤੇ ਫਰੈਂਡਸ, ਇਹ ਕਟਿੰਗ ਕਰਨ ਤੋਂ ਬਾਅਦ ਦੇਖੋ, ਆਪਣਾ ਇੱਥੇ ਥੋੜ੍ਹਾ ਜਿਹਾ ਤਿਰਛਾਪਨ ਆ ਗਿਆ। ਇਹਦੇ ਨਾਲ ਕੀ ਹੁੰਦਾ ਫਰੈਂਡਸ, ਇਹ ਕਾਟ ਪਾਉਣੀ ਬਹੁਤ ਜ਼ਰੂਰੀ ਹੁੰਦੀ ਆ। ਇਹ ਅਗਰ ਤੁਸੀਂ ਇਹ ਕਾਟ ਪਾਓਗੇ ਨਾ ਤੇ ਤੁਹਾਡੇ ਜਿਹੜੇ kameez ਬਾਂਹ ਲਾਗੋਂ ਫੁੱਲਦੇ ਆ ਨਾ, ਪਾਉਣ ਤੋਂ ਬਾਅਦ ਉਹ ਨਹੀਂ ਫੁੱਲਣਗੇ, ਬਿਲਕੁਲ ਇੱਕਦਮ ਸੈੱਟ ਆਪਣਾ armhole ਆ ਜਾਏਗਾ। ਠੀਕ ਆ, ਬਾਂਹ ਬਣਨ ਤੋਂ ਬਾਅਦ। ਹੁਣ ਮੈਂ ਤੁਹਾਨੂੰ ਦੱਸਦੀ ਆ ਕਿ ਆਪਾਂ ਇਹਦੀ ਮੋਢੇ ਦੀ ਸਿਲਾਈ ਕਿੱਦਾਂ ਲਾਉਣੀ ਆ। ਠੀਕ ਆ, ਦੇਖੋ, ਇਹ ਬੈਕ ਨੈਕ ਦਾ design ਪਾਇਆ, ਇਹਦੀ ਵੀਡੀਓ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰੂੰਗੀ। ਠੀਕ ਆ, ਅੱਜ ਸਿਰਫ ਆਪਾਂ ਸਿਲਾਈ ਲਗਾਉਣੀ ਦੱਸਣੀ ਆ ਤੁਹਾਨੂੰ ਮੋਢਿਆਂ ਦੀ। ਤੇ ਦੇਖੋ, ਇਹ ਤੋਂ ਪਹਿ ਤੇ ਬੈਕ ਗਲੇ ਤੇ ਮੈਂ ਕੱਚਾ ਕੀਤਾ ਹੋਇਆ ਹੈ। ਪਹਿਲਾਂ ਆਪਾਂ ਇਹ ਕੱਚਾ ਉਧੇੜ ਲਾਂਗੇ ਥੋੜ੍ਹਾ ਥੋੜ੍ਹਾ, ਮਤਲਬ ਦੋ ਤਿੰਨ ਇੰਚ ਉਧੇੜ ਲਾਂਗੇ, ਕਿਉਂਕਿ ਆਪਾਂ ਅੰਡਰਗਰਾਊਂਡ ਸਿਲਾਈ ਲਗਾਉਂਦੇ ਹਾਂ ਹਮੇਸ਼ਾ ਗਲੇ ਦੀ, ਜਿਹੜੀ ਉੱਪਰ ਵਾਲੀ ਤੀਰੇ ਦੀ ਸਿਲਾਈ ਹੁੰਦੀ ਆ। ਠੀਕ ਹੈ, ਇਸ ਤਰ੍ਹਾਂ ਨਾ ਸਿਲਾਈ ਲਗਾਉਣ ਦੇ ਨਾਲ ਆਪਣੇ ਗਲੇ ਦੀ ਜਿਹੜੀ ਮੋਢੇ ਦੀ ਸਿਲਾਈ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ, ਬਿਲਕੁਲ ਧਾਗੇ ਨਹੀਂ ਨਿਕਲਦੇ। ਠੀਕ ਆ, ਤੇ ਦੇਖੋ, ਆਪਾਂ ਕੀ ਕਰਨਾ ਆ, ਜੇ ਇਸ ਤਰੀਕੇ ਦੇ ਨਾਲ ਆਪਣਾ ਫਰੰਟ ਪੱਲਾ ਸਿੱਧਾ ਪਾਸਾ ਲੈਣਾ ਆ ਤੇ ਇਦਾਂ ਆਪਾਂ ਫਰੰਟ ਬੈਕ ਪੱਲੇ ਦੇ ਨਾਲ ਬਿਲਕੁਲ ਜਿੱਥੇ ਆਪਣੀ ਸਿਲਾਈ ਵੱਜੀ ਹੋਈ ਹੈ ਨਾ, ਬਿਲਕੁਲ ਆਪਣਾ ਸਿਲਾਈ ਦੇ ਉੱਪਰ ਆਪਾਂ ਫਰੰਟ ਪੱਲੇ ਨੂੰ ਰੱਖਣਾ ਹੈ, ਗਲੇ ਨੂੰ, ਫਰੰਟ ਵਾਲੇ ਨੂੰ। ਜਿਹੜਾ ਬੈਕ ਗਲੇ ਵਾਲਾ ਕੱਪੜਾ ਤਰਪਾਈ ਵਾਲਾ, ਇਹਨੂੰ ਆਪਾਂ ਇਹਦੇ ਉੱਤੇ ਟਰਨ ਕਰ ਦੇਣਾ। ਠੀਕ ਆ, ਇਦਾਂ ਟਰਨ ਕਰਕੇ ਤੇ ਇਹਦੇ ਉੱਤੇ ਆਪਾਂ ਸਿਲਾਈ ਲਗਾ ਲੈਣੀ ਆ। ਤੇ ਦੇਖੋ, ਇਹ ਇਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ। ਦੇਖੋ, ਇਹ ਪੱਲਾ ਅਗਲਾ ਛੋਟਾ ਆ ਤੇ ਪਿਛਲਾ ਵੱਡਾ ਆ। ਹੁਣ ਆਪਾਂ ਫਿਰ ਬਸ ਇਦਾਂ ਕਰਨਾ ਹੈ ਕਿ ਇਹ ਗਲੇ ਨੂੰ ਆਪਾਂ ਚੁੱਕ ਕੇ ਬਿਲਕੁਲ ਉਹਦੇ ਇਸ ਤਰੀਕੇ ਨਾਲ ਬਰਾਬਰ ਕਰ ਲੈਣਾ। ਬਰਾਬਰ ਕਰਕੇ ਤੇ ਇੱਥੇ ਆਪਾਂ ਸਿਲਾਈ ਲਗਾ ਲੈਣੀ ਆ। ਤੇ ਪਾਇਆ ਹੋਇਆ ਬਹੁਤ ਹੀ ਵਧੀਆ ਫਿਟਿੰਗ ਆਉਂਦੀ ਆ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਸਿਲਾਈ ਕਰਦੇ ਆ। ਠੀਕ ਆ, ਤੇ ਇੱਕ ਅਗਰ ਆਪਾਂ ਅਗਲੇ ਪਿਛਲੇ ਗਲੇ ਦੀ ਸੇਮ ਕਾਟ ਪਾ ਦਈਏ, ਫਿਰ ਕੀ ਹੁੰਦਾ ਆ ਕਿ ਆਪਣੇ ਜਿਹੜੇ ਪਿਛਲੇ ਗਲੇ ਨੂੰ ਕਈ ਵਾਰੀ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਠੀਕ ਆ, ਤੇ ਹੁਣ ਆਪਾਂ ਕੀ ਕਰਨਾ, ਦੇਖੋ ਦੂਜੀ ਸਾਈਡ ਤੇ ਮੈਂ ਤੁਹਾਨੂੰ ਸਿਲਾਈ ਲਗਾ ਕੇ ਵਿਖਾਉਂਦੀ ਆ। ਦੇਖੋ, ਇੱਦਾਂ ਫਰੰਟ ਪੱਲਾ ਆਪਾਂ ਰੱਖਿਆ, ਬੈਕ ਪੱਲੇ ਦੀ ਜਿਹੜੀ ਰੇਬ ਟਾਕੀ ਆ, ਜਿਹੜਾ ਤਰਪਾਈ ਵਾਲਾ ਕੱਪੜਾ, ਉਹਨੂੰ ਆਪਾਂ ਇੱਦਾਂ ਉੱਪਰ ਨੂੰ ਟਰਨ ਕਰ ਦੇਣਾ ਆ, ਪਲਟਾ ਦੇਣਾ ਹੈ ਉੱਪਰ ਨੂੰ। ਤੇ ਦੇਖੋ, ਇੱਥੇ ਵੀ ਆਪਾਂ ਸਿਲਾਈ ਲਗਾ ਲੈਣੀ ਆ। ਤੇ ਇਹ ਸਿਲਾਈ ਲਗਾਉਣ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਕਿ ਜਿਹੜਾ ਆਪਣਾ ਗਲੇ ਬਣਾਉਣ ਤੋਂ ਬਾਅਦ ਸਾਈਡ ਤੇ ਕੱਪੜਾ ਬਚਦਾ ਆ, ਉਹਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ। ਕਈ ਸੂਟਾਂ ਵਿੱਚ ਇੱਦਾਂ ਹੋ ਜਾਂਦਾ ਆ ਕਿ ਆਪਾਂ ਜਦੋਂ ਗਲੇ ਬਣਾ ਕੇ ਮੋਢੇ ਵਾਲੀ ਸਿਲਾਈ ਜੋੜ ਲੈਂਦੇ ਆ, ਉਹ ਤੋਂ ਬਾਅਦ ਸਾਈਡ ਤੋਂ ਕੱਪੜਾ ਜਿਹੜਾ ਆ ਵਧਣ ਲੱਗ ਪੈਂਦਾ, ਵੱਧ ਜਾਂਦਾ ਕਈ ਸੂਟਾਂ ਦਾ, ਹਨਾ। ਦੇਖੋ, ਮੇਰਾ ਇੱਕ ਸਾਈਡ ਤੇ ਤੇ ਬਚਿਆ ਨਹੀਂ, ਬਟ ਇੱਕ ਸਾਈਡ ਤੇ ਮੇਰਾ ਅੱਧਾ ਇੰਚ ਕੱਪੜਾ ਬਚਿਆ ਆ। ਇਹਦੀ ਆਪਾਂ ਕਟਾਈ ਕਿੱਦਾਂ ਕਰਨੀ ਆ, ਇਹ ਵੀ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ, ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਟੇਢੀ ਸ਼ੇਪ ਦੇ ਕੇ ਤੇ ਕਟਿੰਗ ਕਰ ਦੇਣੀ ਆ। ਬਹੁਤ ਜ਼ਿਆਦਾ ਡੂੰਘਾਈ 'ਚ ਨਹੀਂ ਕਟਿੰਗ ਕਰਨੀ, ਬਸ ਉੱਪਰੋਂ ਆਪਾਂ ਕਾਟ ਦੇ ਨਾਲ ਮਿਲਾ ਦੇਣਾ ਹੁੰਦਾ ਆ। ਇਹ ਕੱਪੜਾ ਆਪਣਾ ਤਾਂ ਕਰਕੇ ਵੱਧਦਾ ਆ ਕਿਉਂਕਿ ਫਰੈਂਡਸ, ਜਿਹੜੇ ਆਪਣੇ ਪੈਕਟ ਵਾਲੇ ਗਲੇ ਹੁੰਦੇ ਆ, ਕਈ ਵਾਰੀ ਉਹ ਛੋਟੇ ਹੁੰਦੇ ਆ ਚੌੜਾਈ ਦੇ ਵਿੱਚ ਤੇ ਬੈਕ ਗਲਾ ਆਪਣਾ ਚੌੜਾਈ ਵਿੱਚ ਜ਼ਿਆਦਾ ਹੁੰਦਾ ਆ, ਇਸ ਕਰਕੇ ਕੱਪੜਾ ਵੱਧ ਘੱਟ ਜਾਂਦਾ ਕਿਸੇ ਵੇਲੇ। ਇਹਦੇ ਵਿੱਚ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੁੰਦੀ ਤੇ ਨਾ ਹੀ ਇਹਦੇ ਨਾਲ ਫਿਟਿੰਗ ਵਿੱਚ ਕੋਈ ਫਰਕ ਪੈਂਦਾ ਆ, ਠੀਕ ਆ। ਬਸ ਆਪਾਂ ਥੋੜ੍ਹੀ ਜਿਹੀ ਉੱਪਰੋਂ ਕੱਪੜੇ ਦੀ ਕਾਟ ਪਾ ਦੇਣੀ ਹੁੰਦੀ ਆ। ਤੇ ਤੁਸੀਂ ਦੇਖ ਸਕਦੇ ਹੋ, ਸਿਲਾਈ ਵੱਜਣ ਤੋਂ ਬਾਅਦ ਬਸ ਆਪਣਾ ਇੰਨਾ ਕੁ ਕੱਪੜਾ ਉੱਪਰ ਨੂੰ ਵਧਿਆ ਆ ਤੇ ਇਹਦਾ ਕੋਈ ਚੱਕਰ ਨਹੀਂ ਹੁੰਦਾ। ਜਦੋਂ ਆਪਾਂ ਇਹ suit ਵੇਅਰ ਕਰਾਂਗੇ, ਪਾਵਾਂਗੇ, ਤੇ ਇਹਦਾ ਬਿਲਕੁਲ ਪਤਾ ਨਹੀਂ ਲੱਗਣਾ ਕਿ ਆਪਣਾ ਕੱਪੜਾ ਵੱਧ ਆ ਜਾਂ ਘੱਟ ਆ, ਠੀਕ ਆ। ਤੇ ਜਿਹੜੀ ਆਹ ਵਾਲੀ ਕਾਟ ਆ, ਇਹ ਆਪਾਂ ਅੱਧਾ ਇੰਚ ਪਾਉਣੀ ਹੁੰਦੀ ਆ ਫਰੰਟ ਵਾਲੀ ਕਾਟ, ਤੇ ਅੱਧਾ ਇੰਚ ਆਪਣੀ ਸਿਲਾਈ ਵਿੱਚ ਆ ਜਾਂਦੀ ਆ ਤੇ ਆਪਣੀ ਇਹ ਜਿਹੜੀ ਕਾਟ ਟੋਟਲ ਜਿਹੜੀ ਆ ਇੱਕ ਇੰਚ ਹੋ ਜਾਂਦੀ ਆ ਸਿਲਾਈ ਵੱਜਣ ਤੋਂ ਬਾਅਦ। ਤੇ ਫਰੈਂਡਸ, ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ। ਵੀਡੀਓ ਚੰਗੀ ਲੱਗੇ, ਵਧੀਆ ਲੱਗੇ, ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।